ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ ਭਰਾਵਾਂ ਦਾ? ਤੇ ਸਾਰੇ ਭਰਾਵਾਂ ਦਾ welcome ਕੀਤਾ ਜਾਂਦਾ ਬਈ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਤੇ ਅੱਜ ਆਪਾਂ ਇੱਕ ਹੋਰ ਬਹੁਤ ਟੋਪ ਦੀ ਕਬੂਤਰੀ ਲੈ ਕੇ ਆਏ ਹਾਂ ਸੇਲ ਵਾਸਤੇ। ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ, ਬਹੁਤ ਚੰਗੀ ਕਬੂਤਰੀ ਆ, ਬਹੁਤ ਚੰਗਾ ਰਿਜ਼ਲਟ ਆ ਇਹਦਾ। ਤੇ ਜਾਂਦੇ ਜੁੰਦੇ ਨਹੀਂਗੇ ਬਾਈ ਆਪਣੇ ਜਮਾਂ ਵੀ ਇਹ, ਨਿੱਕੇ ਨਿੱਕੇ ਪਿੰਡਾਂ ਤੋਂ ਬਾਜ਼ੀਆਂ ਜਿੱਤੇ ਕਬੂਤਰ ਆਪਣੇ ਇਹਨਾਂ ਨਾਲ ਦੇ। ਤੇ ਇਹ ਕਬੂਤਰੀ ਆਪਣੀ ਘੁੰਮ ਗਈ ਸੀ 4 ਕੁ ਸਾਲ ਪਹਿਲਾਂ। ਤੇ ਤੁਹਾਨੂੰ ਕਬੂਤਰੀ ਦਿਖਾ ਦਿੰਦੇ ਹਾਂ, ਬਰੜੀ ਆ ਬਾਈ ਇਹ। ਤੇ ਉਸਤਾਦ ਕੇ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੇ, ਚੈੱਕ ਕਰ ਲਓ। ਇਹ ਆਪਣੇ ਹਰੀਆਂ ਅੱਖਾਂ ਵਾਲੇ ਕਬੂਤਰ ਆ ਜਿਹੜੇ, ਉਹਨਾਂ ਚੋਂ ਆ ਬਾਈ ਇਹ। ਤੇ ਉੱਤੋਂ ਇਦਾਂ ਬਈ ਐ ਦੋਨੇ ਪਾਸੇ ਆ, ਡੱਬੀ ਬਣਦੀ ਜਾਂਦੀ ਆ ਅਸਲ ਵਿੱਚ। ਤੇ ਐਂ ਪੂਛ ਦੇ ਵਿੱਚ ਫਰ ਰੱਖਦੇ ਆ। ਜਿਹੜੇ ਹਰੀਆਂ ਵਾਲੇ ਕਬੂਤਰ ਆ ਨਾ, ਜਿਹੜੇ ਪੂਛ ਦੇ ਵਿੱਚ ਫਰ ਰੱਖਦੇ, ਉਹ ਆ ਇਹ ਬਾਈ। ਆਪ ਇਹ ਖੱਟੀਆਂ ਦੇ ਵੀ ਕੱਢੇ ਆ, ਸ਼ਾਹ ਅੱਖੇ ਵੀ ਕੱਢਦੇ ਆ ਹਰੀਆਂ ਜਿਹੀਆਂ ਦੇ, ਫਿੱਕੀਆਂ ਜਿਹੀਆਂ ਧੁੰਦਲੀਆਂ ਜਿਹੀਆਂ ਜਿਹੜੀਆਂ ਅੱਖਾਂ ਹੁੰਦੀਆਂ। ਤੇ ਇਹਦੇ ਬੱਚੇ ਵੀ ਉੱਡੇ ਆ ਆਪਣੇ ਕੋਲੇ ਵਧੀਆ। ਤੇ ਇਹਦੀ ਭੈਣ ਸੀਗੀ ਸਕੀ, ਜਦੋਂ ਘੁੰਮਣੀ ਆ ਗਈ ਸੀਗੀ, ਇਹ ਥੋੜ੍ਹੀ ਜਿਹੀ ਘੁੰਮਦੀ ਆ ਸੱਚ, ਇਹ ਵੀ ਬਈ ਮੇਨ ਇੱਕ। ਆਪਾਂ ਤੁਹਾਨੂੰ ਵੀਡੀਓ ਲਾਸਟ ਤੇ ਛੱਡ ਕੇ ਦਿਖਾ ਦਾਂਗੇ ਵੀ ਕਿੰਨੀ ਕੁ ਘੁੰਮਦੀ, ਉਹ ਪਤਾ ਨਹੀਂ ਲੱਗਦਾ, ਇਹ ਘੁੰਮਦੀ ਆ ਕਬੂਤਰੀ ਆਪਣੀ। ਆਹ ਇਹਦੇ ਫਰ ਆ ਬਈ। ਤੇ ਜਾਂਦੇ ਜੂੰਦੇ ਨਹੀਂਗੇ ਬਈ ਆਪਣੇ ਜਮਾਂ ਵੀ ਇਹ। ਬਹੁਤ ਵਧੀਆ ਰਿਜ਼ਲਟ ਆ, ਪੂਰਾ ਚੰਗਾ। ਆਹ ਇੱਕ ਇੱਕ ਸਾਫ਼ ਹੋਈ ਜਾਂਦੀ ਹੈ ਕਬੂਤਰੀ ਇਹ। ਤੇ ਬੰਦ ਜੋੜਦੀ ਆ ਬਈ ਜਮਾਂ। ਆਹ ਪੂਛ ਆ ਬਈ, ਠੀਕ ਆ। ਤੇ 10,000 ਰੁਪਈਆ ਰੇਟ ਆ ਬਈ ਇਹਦਾ। ਆਹ ਨੇੜੋਂ ਕਰਕੇ ਦਿਖਾ ਦਿੰਦੇ ਆ। ਥੋੜ੍ਹੀ ਜਿਹੀ ਘੁੰਮਦੀ ਆ ਇਹ ਤੇ, ਪਰ ਉਵੇਂ ਪਤਾ ਨਹੀਂ ਲੱਗਦਾ ਗਾ। ਦਵਾਈ ਦਵੂਈ ਜਿਹੀ ਤਾਂ ਦਿੱਤੀ ਸੀਗੀ, ਪਰ ਲੋਟ ਨਹੀਂ ਆਈ ਆਪਣੀ ਇਹ। ਤੇ ਆਹ ਪੈਰ ਆ ਇਹਦੇ ਬਾਈ। ਤੇ ਇੱਕ ਬਸ ਇਹੀ ਰਿਕੁਐਸਟ ਆ ਵੀ ਉਹੀ ਕਾਲ ਕਰਿਓ ਵੀ ਜਿਹਨੂੰ ਲੋੜ ਹੋਵੇ, ਮਤਲਬ ਜਿਹਨੂੰ ਪਸੰਦ ਆਈ ਆ, ਠੀਕ ਆ। ਨਸਲ ਵੀ ਦੱਸਤੀ ਆ, ਸਾਰਾ ਕੁਛ, ਜਾਂਦੇ ਵੀ ਨਹੀਂ ਹੈਗੇ ਗੇ, ਵਧੀਆ ਸਾਰਾ ਰਿਜ਼ਲਟ ਆ, ਠੀਕ ਆ। ਵੀਡੀਓ ਪਾ ਕੇ ਦਵਾਂਗੇ, ਨਾ ਉੱਡੇ ਬੱਚੇ, ਆਂਡੇ ਵਧੀਆ ਨਾ ਲਾਵੇ, ਹਨਾ, ਆਪਾਂ ਪੈਸੇ ਵਾਪਸ ਕਰ ਦਾਂਗੇ ਉਹ ਬੰਦੇ ਦੇ। ਤੇ ਠੀਕ ਆ, ਗਾਂਹ ਬੰਦੇ ਦੀ ਗਾਂਹ ਕਿਸਮਤ ਆ, ਠੀਕ ਆ ਕਿ ਨਹੀਂ? ਤੇ ਜੇ ਕਿਸੇ ਨੂੰ ਚਾਹੀਦਾ ਹੋਵੇ ਬਾਈ, ਉਹੀ ਕਾਲ ਕਰਿਓ। ਨੰਬਰ ਮੇਰਾ 78886 86523। 10,000 ਰੁਪਈਆ ਰੇਟ ਆ ਕਬੂਤਰੀ ਦਾ ਬਾਈ, ਇਦੋਂ ਘੱਟ ਬਾਈ ਆਪਾਂ ਦੇਣੀ ਨਹੀਂ, ਨਾ ਆਪਾਂ ਨੂੰ ਪੁੱਗਦੀ ਆ। ਉਹੀ ਫੋਨ ਲਾਇਓ ਜਿਹਨੂੰ ਲੋੜ ਹੋਵੇ, ਠੀਕ ਆ। ਤੇ ਤੁਹਾਨੂੰ ਆਪਾਂ ਉਹ ਛੱਡ ਕੇ ਦਿਖਾ ਦਿੰਦੇ ਆ ਕਬੂਤਰੀ ਵੀ ਕਿੰਨੀ ਕੁ ਘੁੰਮਦੀ ਆ, ਕਿੰਨੀ ਕੁ ਨਹੀਂ ਘੁੰਮਦੀ ਗੀ। ਤੇ ਵੀਡੀਓ ਦੇ ਵਿੱਚ ਬਣੇ ਰਹੋ। ਐਂ ਆ।
ਆਹ ਦੇਖ ਲਓ ਬਈ, ਇੰਨੀ ਕੁ ਘੁੰਮਦੀ ਆ ਬਈ।